ਕਿਸੇ ਦਾ ਮਨ ਸਾਡੇ ਤੇ ਖੜਦਾ ਵੀ ਭਾਈ ਕੱਪੜਾ ਵੀ ਤੁਹਾਡਾ ਤਾਂ ਲੋਈ ਵੀ ਤੁਹਾਡੀ, ਫੇਰ ਬਾਈ ਇਹ ਬਹੁਤ ਵਧੀਆ ਕੱਪੜੇ ਚ ਹੈ, ਬੁਰਬਰ ਨਹੀਂ ਆਉਂਦਾ।
ਨਾਲ ਕਰ ਲੈਂਦੇ ਹਾਂ। ਹਾਂਜੀ ਹਾਂਜੀ।
ਜਿਵੇਂ ਆਪਾਂ ਦੇਖਦੇ ਇੱਥੇ ਹਰੀਕੇ ਪੱਤਣ ਜਾ ਕੇ ਮੇਲ ਹੋ ਜਾਂਦਾ ਸਤਲੁਜ ਚ ਜਾ ਕੇ।
ਹਾਂ ਬਾਈ। ਹਾਂਜੀ, ਉੱਥੇ ਜੁੜਦੇ ਆ।
ਤੇ ਬਾਈ ਚਨਾਬ ਹੈ ਜਿਹੜਾ, ਚਨਾਬ ਤੇ ਜਿਹਲਮ ਹੈ ਜਿਹੜੇ, ਉਹ ਪਾਕਿਸਤਾਨ ਨੂੰ ਚਲੇ ਗਏ।
ਜੀ ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੇ ਅੱਜ ਆਪਾਂ ਖੜੇ ਹਾਂ ਬਠਿੰਡੇ ਮੇਲੇ ਦੇ ਵਿੱਚ, ਜਿਹੜਾ ਕਿ ਜਾਗਦੇ ਜੁਗਨੂਆਂ ਦਾ ਮੇਲਾ ਲੱਗਿਆ ਹੈ, ਤੇ ਉੱਥੇ ਬਾਈ ਹੋਰਾਂ ਨੇ ਬਹੁਤ ਸੋਹਣੀ ਪੁਰਾਤਨ ਰਵਾਇਤੀ ਤਰੀਕਿਆਂ ਦੀ ਜਿਹੜੀ ਆਪਾਂ ਕਹਿ ਲਈਏ ਸਟਾਲ ਲਾਈ ਹੋਈ ਆ। ਤੇ ਬਾਈ ਹੋਰਾਂ ਨੇ ਸਟਾਲ ਦਾ ਨਾਮ ਹੈਗਾ ਵਿਰਾਸਤੀ ਆਰਟਸ, ਤੇ ਬਾਈ ਹੋਰਾਂ ਦੇ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਬਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚੋਂ ਬਾਈ। ਤੇ ਬਾਈ ਨਾਮ ਕੀ ਆ ਆਪਣਾ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ।
ਰਮਨਦੀਪ ਸਿੰਘ ਬਾਈ।
ਹਾਂਜੀ ਹਾਂਜੀ
ਤੇ ਰਮਨ ਵੀਰੇ, ਜਿਹੜੀ ਆਪਾਂ ਸਟਾਲ ਲਾਈ ਹੋਈ ਆ ਆਪਾਂ ਨੇ ਉਰੇ, ਇਹ ਬਾਈ ਸਟਾਲ ਆਪਣੀ ਹੈਗੀ ਪੁਰਾਤਨ ਤਰੀਕੇ ਵਾਲੀ।
ਹਾਂਜੀ ਹਾਂਜੀ ਬਾਈ।
ਇਹ ਬਾਈ ਇਹ ਚੀਜ਼ ਤੇ ਕੰਮ ਕਰਦੇ ਨੂੰ ਤੁਹਾਨੂੰ ਕਿੰਨੇ ਕੁ ਸਾਲ ਹੋ ਗਏ?
ਬਾਈ ਸਾਨੂੰ ਤਕਰੀਬਨ ਮਾਰਚ 'ਚ ਜਾ ਕੇ ਤਿੰਨ ਸਾਲ ਹੋ ਜਾਣਗੇ।
ਅੱਛਾ, ਅੱਗੇ ਮਾਰ ਆਪਾਂ ਕਹਿ ਲਈਏ ਵੀ ਢਾਈ ਕੁ ਸਾਲ ਹੋ ਗਏ, ਢਾਈ ਪੌਣੇ ਦੋ ਕੁ ਪੌਣੇ ਤਿੰਨ ਕੁ ਸਾਲ।
ਹਾਂ ਹਾਂ, ਢਾਈ ਪੌਣੇ ਤਿੰਨ ਸਾਲ, ਪੌਣੇ ਕੁ ਤਿੰਨ ਸਾਲ ਹੋ ਗਏ।
ਹਾਂ ਹਾਂ, ਠੀਕ ਆ ਬਾਈ। ਤੇ ਬਾਈ ਤਿੰਨ ਸਾਲਾਂ ਤੋਂ ਪਹਿਲਾਂ ਬਾਈ ਕੀ ਕਰਦੇ ਸੀ ਤੁਸੀਂ?
ਬਾਈ ਮੈਂ ਪਹਿਲਾਂ ਵੀ ਖੇਤੀ ਕਰਦਾ ਸੀ ਤੇ ਅੱਜ ਵੀ ਖੇਤੀ ਕਰਦਾ, ਨਾਲੇ ਸਹਾਇਕ ਧੰਦਾ ਬਾਈ।
ਅੱਛਾ, ਖੇਤੀ ਨਾਲ ਚੱਲੀ ਜਾਂਦੀ ਹੈ। ਠੀਕ ਆ ਬਾਈ। ਤੇ ਬਾਈ ਫਿਰ ਇਹ ਪਾਸੇ ਆਉਣ ਦਾ ਕਿਵੇਂ ਸੋਚਿਆ ਬਾਈ?
ਅਹ ਬਾਈ ਪਤਾ ਕੀ ਹੈ, ਇੱਕ ਤਾਂ ਮੇਰੇ ਮਿਸੇ ਪੜ੍ਹੇ ਹੋਏ ਸੀ ਵਧੀਆ, ਮੇਰੇ ਭੈਣ ਹੈ ਉਹ ਵੀ M A P D C ਨੇ, ਮੇਰੀ ਖੁਦ ਦੀ ਕੁਆਲੀਫਿਕੇਸ਼ਨ ਵੀ M A P D C ਹੈ।
ਜੀ।
ਤੇ ਚਲੋ ਮੈਂ ਤਾਂ ਖੇਤੀ ਵਾਲੇ ਕਿੱਤੇ ਲੱਗੀ ਹੋਇਆ ਸੀਗਾ, ਤੇ ਉਹ ਭੈਣ ਵਰਗੇ ਸੋਚ ਰਹੇ ਸੀ ਵੀ ਕੋਈ ਇਸ ਤਰ੍ਹਾਂ ਦਾ ਕਿੱਤਾ ਚਲਾਇਆ ਜਾਵੇ।
ਹਾਂਜੀ
ਤੇ ਫਿਰ ਮੈਂ ਉਹਨਾਂ ਨੂੰ ਆਈਡੀਆ ਦਿੱਤਾ ਵੀ ਜੇ ਆਪਾਂ ਕੰਮ ਹੀ ਕਰਨਾ ਹੈ ਤਾਂ ਇੱਕ ਪੰਥ ਤੇ ਦੋ ਕਾਜ ਵਾਲਾ ਕਰਕੇ, ਵੀ ਇੱਕ ਸੇਵਾ ਵਜੋਂ ਵੀ ਹੋਵੇ, ਨਿਵੇਕਲਾ ਵੀ ਹੋਵੇ, ਤੇ ਆਪਣੀ ਦੋ ਪੈਸਿਆਂ ਦੀ ਜਿਹੜੀ ਇਨਕਮ ਹੈ ਉਹ ਵੀ ਆਉਂਦੀ ਰਹੇ, ਹਨਾ।
ਹਾਂਜੀ। ਠੀਕ ਹੈ ਬਾਈ। ਠੀਕ ਹੈ ਬਾਈ।
ਕਮਾਈਆਂ ਦਾ ਲੋਕ ਬਹੁਤ ਕੰਜਰਖਾਨੇ ਕਰਕੇ ਵੀ ਕਰ ਲੈਂਦੇ ਆ, ਹਨਾ।
ਨਹੀਂ ਸਹੀ ਆ ਬਾਈ, ਸਹੀ ਆ।
ਤੇ ਵੀ ਕਮਾਈ ਕਰੀਏ ਤਾਂ ਕੋਈ ਲੋਕਾਂ ਨੂੰ ਇੱਕ ਚੰਗਾ ਸੁਨੇਹਾ ਦੇ ਕੇ ਕਰੀਏ।
ਹਾਂਜੀ, ਠੀਕ ਆ ਬਾਈ। ਨਾਲੇ ਆਪਾਂ ਕਹਿ ਲਈਏ ਵਿਰਸਾ ਵੀ ਸਾਂਭ ਲਈਏ, ਕਮਾਈ ਵੀ ਕਰ ਲਈਏ, ਵੀ ਦੋਨੇ ਚੀਜ਼ਾਂ ਨੂੰ।
ਹਾਂਜੀ ਹਾਂਜੀ, ਜਿਵੇਂ ਗੁਰੂ ਸਾਹਿਬ ਨੇ ਕਿਹਾ ਵੀ ਇੱਕ ਪੰਥ ਤੇ ਦੋ ਕਾਜ, ਉਸ ਤਰ੍ਹਾਂ ਵੀ ਦੋਹੇ ਕੰਮ ਹੀ ਹੁੰਦੇ ਰਹਿਣ।
ਹਾਂ ਹਾਂਜੀ ਹਾਂਜੀ। ਠੀਕ ਆ ਬਾਈ। ਤੇ ਬਾਈ ਜੇ ਆਪਾਂ ਆਈਟਮਾਂ ਦੀ ਗੱਲ ਕਰੀਏ, ਆਈਟਮਾਂ ਆਪਣੇ ਕੋਲ ਕੀ ਕੀ ਹੁੰਦੀਆਂ ਨੇ?
ਐਟਮਾਂ ਬਾਈ ਇਸ ਤਰ੍ਹਾਂ ਬੋਰਡ ਦੇ ਵਿੱਚ, ਐਮ ਡੀ ਐਫ ਬੋਰਡ ਦੇ ਵਿੱਚ ਆਪਣੇ ਕੋਲੇ ਬਹੁਤ ਲੰਬੀ ਚੌੜੀ ਰੇਂਜ ਹੈ, ਜਿਹਦੇ ਵਿੱਚ ਜਿਵੇਂ ਇਹ ਤੁਸੀਂ ਕਲੌਕ ਦੇਖ ਰਹੇ ਹੋ ਹਨਾ, ਇਸ ਤਰੀਕੇ ਦੇ ਘੱਟ ਤੋਂ ਘੱਟ ਦਸ ਬਾਰਾਂ ਡਿਜ਼ਾਈਨ ਨੇ ਜੀ।
ਹਾਂਜੀ। ਅੱਛਾ ਜੀ। ਹਾਂਜੀ।
ਤੇ ਬਾਕੀ ਵਾਲ ਆਰਟ ਹੈ ਜਿਹੜਾ ਕੰਧਾਂ ਤੇ ਟੰਗਣ ਵਾਸਤੇ ਆਪਣੇ ਰੂਮ ਦੇ ਵਿੱਚ, ਲੌਬੀਜ਼ ਤੇ, ਜਾਂ ਕੋਈ ਸਿੱਖਿਅਕ ਸੰਸਥਾਵਾਂ ਜਿਵੇਂ ਸਕੂਲਾਂ 'ਚ ਹੈ, ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਤਿਆਰ ਕਰਦੇ ਹਾਂ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਮਤਲਬ ਆਪਣੀ ਹਰੇਕ ਚੀਜ਼ ਦੇ ਉੱਤੇ ਕੋਈ ਨਾ ਕੋਈ ਆਪਾਂ ਸੁਨੇਹਾ ਦੇਣ ਦੀ ਕੋਸ਼ਿਸ਼ ਕਰਦੇ ਹਾਂ।
ਠੀਕ ਹੈ ਬਾਈ। ਤੇ ਬਾਈ ਆ ਆਪਣਾ ਕਲੌਕ ਆ ਗਏ, ਇਹਦੇ ਵੀ ਆਪਾਂ ਕਹਿ ਲਈਏ ਗੁਰਬਾਣੀ ਲਿਖੀ ਹੋਈ ਆ।
ਹਾਂਜੀ ਬਾਈ। ਹਾਂਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਹਾਂਜੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਆ ਖਾਲਸਾ ਰਾਜ ਆ ਗਿਆ ਹੈ ਬਾਈ। ਤੇ ਬਈ ਸਿੱਖੀ ਨਾਲ ਜਾਂ ਕਹਿ ਲਈਏ ਆਪਣੇ ਪੁਰਾਣੇ ਇਤਿਹਾਸ ਨਾਲ ਜੁੜੀਆਂ ਹੋਈਆਂ ਚੀਜ਼ਾਂ ਬਹੁਤ ਸਾਂਭੀਆਂ ਨੇ ਨਾ ਬਾਈ।
ਹਾਂਜੀ, ਬਸ ਬਈ ਜਿਹੋ ਜਿਹਾ ਬੰਦੇ ਦਾ ਸੁਭਾਅ ਹੁੰਦਾ, ਜਿਹੋ ਜਿਹਾ ਟੇਸਟ ਹੁੰਦਾ, ਉਹੋ ਜਿਹੀਆਂ ਚੀਜ਼ਾਂ ਹੀ ਚੰਗੀਆਂ ਲੱਗਦੀਆਂ ਹੁੰਦੀਆਂ ਨੇ, ਹਨਾ।
ਹਾਂਜੀ, ਉਹਦੇ ਹਿਸਾਬ ਤੇ। ਹਾਂ ਹਾਂ, ਨਹੀਂ ਸਹੀ ਆ। ਤੇ ਬਈ ਜਿਵੇਂ ਤੁਸੀਂ ਇਹ ਲਿਖਿਆ ਹੋਇਆ ਦੇਸੀ ਪੰਜਾਬ ਹੋ ਗਿਆ, ਲਹਿੰਦਾ ਪੰਜਾਬ ਆਹ ਕੀ ਆ ਬਈ? ਪਲਾਸਟਿਕ ਨੂੰ ਨਾ, ਵਾਤਾਵਰਨ ਨੂੰ ਹਾਂ। ਤੇ ਬਈ ਇਹ ਚੀਜ਼ਾਂ ਤਿਆਰ ਕਿੱਥੇ ਕਰਦੇ ਹੋ ਤੁਸੀਂ?
ਇਹ ਬਾਈ ਆਪਣੇ ਪਿੰਡ ਹੀ ਆਪਾਂ ਤਿਆਰ ਕਰਦੇ ਆ। ਇਹ ਕੰਪਿਊਟਰਾਈਜ਼ ਮਸ਼ੀਨ ਲੱਗੀ ਹੋਈ ਹੈ ਤੇ ਉਹਦੇ ਤੇ ਆਪਾਂ ਇਹ ਸਾਰੀਆਂ ਚੀਜ਼ਾਂ ਤਿਆਰ ਕਰਦੇ ਆ।
ਅੱਛਾ ਜੀ। ਅੱਛਾ ਜੀ। ਅੱਛਾ, ਤੇ ਆਪ ਕਰਦੇ ਹੋ ਬਈ ਜਾਂ ਕਰਵਾਉਣੇ ਹੋ?
ਨਹੀਂ ਬਾਈ, ਆਪ ਹੀ ਤਿਆਰ ਕਰਦੇ ਆ, ਆਪ ਹੀ ਤਿਆਰ ਕਰਦੇ ਆ ਬਾਈ।
ਅੱਛਾ, ਪਿੰਡੀ ਆਪ ਹੀ ਤਿਆਰ ਕਰਦੇ ਹੋ। ਠੀਕ ਆ ਬਈ। ਤੇ ਜੇ ਬਈ ਆਪਾਂ ਇਹਨਾਂ ਦੇ ਆਈਟਮਾਂ ਦੇ ਆਪਾਂ ਕਹਿ ਲਈਏ ਰੇਟਾਂ ਦੀ ਗੱਲ ਕਰੀਏ, ਰੇਟ ਬਈ ਕੀ ਕੀ ਰਹਿੰਦੇ ਆ?
ਹਾਂਜੀ ਬਾਈ। ਰੇਟ ਬਾਈ ਝੋਲੇ ਆ ਜਿਹੜੇ ਤਕਰੀਬਨ ਜਿੰਨੇ ਵੀ ਡਿਜ਼ਾਈਨ ਨੇ ਇਹਨਾਂ ਦਾ ਤਿੰਨ ਸੌ ਰੁਪਏ ਰੇਟ ਰੱਖਿਆ ਹੋਇਆ ਜੀ ਆਪਾਂ।
ਹਾਂਜੀ। ਹਾਂਜੀ। ਅੱਛਾ ਜੀ, ਤਿੰਨ ਸੌ ਰੁਪਏ।
ਤੇ ਬਾਕੀ ਜੇ ਕੋਈ ਜਿਵੇਂ ਕੋਈ ਸਮਾਜ ਸੇਵੀ ਸੰਸਥਾਵਾਂ ਨੇ, ਕੋਈ ਵਿਦਿਅਕ ਸੰਸਥਾਵਾਂ ਨੇ, ਕੋਈ ਸੇਵਾ ਭਾਵਨਾ ਤੌਰ ਤੇ ਕਰਦਾ, ਤਾਂ ਉੱਥੇ ਆਪਾਂ ਕੱਲਾ ਫਿਰ ਬਿਜ਼ਨਸ ਨੂੰ ਵੀ ਮੁੱਖ ਨਹੀਂ ਰੱਖਦੇ।
ਹਾਂਜੀ। ਅੱਛਾ, ਉੱਥੇ ਉਸ ਹਿਸਾਬ ਨਾਲ ਰੇਟ ਕਰ ਲੈਂਦੇ ਹੋ।
ਹਾਂਜੀ ਹਾਂ ਹਾਂ
ਠੀਕ ਆ ਬਾਈ। ਤੇ ਬਈ ਜਿਵੇਂ ਆ ਆ ਗਈਆਂ, ਆ ਕਲੌਕ ਆ ਗਏ, ਤੇ ਇਹਨਾਂ ਦੇ ਬਈ ਫਿਰ ਕੀ ਰੇਟ ਰਹਿੰਦੇ ਹੈਗੇ?
ਹਾਂਜੀ ਬਾਈ। ਇਹਨਾਂ ਦੇ ਬਾਈ ਜੀ ਤਕਰੀਬਨ ਆਪਣੇ ਕੋਲੇ ਆਪਣੇ ਚਾਰ ਸੌ ਤੋਂ ਸ਼ੁਰੂ ਹੋ ਕੇ ਜੀ, ਜਿਵੇਂ ਤੁਸੀਂ ਇਹ ਫੱਟੀ ਦੇਖ ਰਹੇ ਹੋ ਜੀ, ਇਹ ਚਾਰ ਸੌ ਤੋਂ ਸ਼ੁਰੂ ਹੋ ਕੇ ਆਪਣੇ ਕੋਲੇ ਤਕਰੀਬਨ ਪੰਦਰਾਂ ਸੋਲਾਂ ਸੌ ਦੀ ਰੇਂਜ ਤੱਕ ਆਈਟਮਾਂ ਹੁੰਦੀਆਂ ਜੀ।
ਸਟਾਰਟਿੰਗ ਰੇਟ ਕੀ ਗਏ ਆਪਾਂ ਕਹਿ ਲਈਏ? ਅੱਪ ਕਿੰਨੇ ਦੇ ਕਹਿ ਲਈਏ ਵੀ? ਹਾਂਜੀ। ਅੱਛਾ, ਪੰਦਰਾਂ ਸੋਲਾਂ ਸੌ ਦੀ ਰੇਂਜ ਤੱਕ ਆਈਟਮ ਹੁੰਦੀ ਹੈ।
ਹਾਂ,
ਤੇ ਬਈ ਇਹ ਆਈ ਦੀ ਗੱਲ ਕਰੀਏ ਆਪਾਂ, ਇਹਦੀ ਕਿੰਨਾ ਰੇਟ ਹੁੰਦਾ ਬਈ?
ਇਹਦਾ ਬਾਰਾਂ ਸੌ ਰੁਪਏ ਰੇਟ ਹੈ ਜੀ।
ਇਹਦਾ ਬਾਰਾਂ। ਤੇ ਮਹਿੰਗੀ ਤੋਂ ਮਹਿੰਗੀ ਆਈਟਮ ਆਪਣੇ ਲਈ ਬਈ ਕਿੰਨੇ ਵਾਲੀ ਆ?
ਜ਼ਿਆਦਾ ਤੋਂ ਜ਼ਿਆਦਾ ਆਪਣਾ ਸੋਲਾਂ ਸਤਾਰਾਂ ਸੌ ਰੁਪਏ ਤੱਕ ਹੀ ਹੈ ਜੀ।
ਸੋਲਾਂ ਸਤਾਰਾਂ ਸੌ ਤੇ ਐਂਡ ਹੋ ਜਾਂਦੀ ਆ।
ਹਾਂਜੀ ਹਾਂਜੀ
ਤੇ ਬਈ ਮਾਂਗਰ ਇੱਕ ਉਹ ਲੋਈਆਂ ਪਈਆਂ ਨੇ ਹਨਾ ਬਈ, ਲੋਈਆਂ ਬਹੁਤ ਸੋਹਣੀਆਂ ਨੇ ਤੇ ਸੋਹਣਾ ਡਿਜ਼ਾਈਨ ਕਰਿਆ ਹੋਇਆ ਉਹਨਾਂ ਦਾ ਬਈ ਰੇਟ ਕੀ ਰਹਿੰਦਾ ਫਿਰ?
ਹਾਂਜੀ ਬਾਈ। ਇਹ ਬਾਈ ਕੱਪੜੇ ਦੀ ਕੁਆਲਿਟੀ ਦੇ ਹਿਸਾਬ ਨਾਲ ਰੇਟ ਹੁੰਦਾ।
ਅੱਛਾ।
ਕਢਾਈ ਦਾ ਰੇਟ ਆ ਜਿਹੜਾ ਆਪਣਾ ਅੱਠ ਸੌ ਰੁਪਏ ਹੈ।
ਅੱਛਾ ਜੀ।
ਕੱਪੜਾ ਤੁਸੀਂ ਦੋ ਸੌ ਰੁਪਏ ਦੀ ਲੋਈ ਖਰੀਦੋ, ਤੁਸੀਂ ਦੋ ਹਜ਼ਾਰ ਦੀ ਖਰੀਦੋ, ਤੁਸੀਂ ਚਾਰ ਹਜ਼ਾਰ ਦੀ ਖਰੀਦੋ, ਸਾਡੇ ਸਾਨੂੰ ਤਾਂ ਕੋਈ ਚੱਕਰ ਨਹੀਂ।
ਅੱਛਾ ਜੀ।
ਜੇ ਤੁਸੀਂ ਜਿਹੜੀ ਮੋਢੇ ਤੇ ਦੋ ਸਾਲ ਹੋ ਗਏ ਵਰਤਦਿਆਂ ਨੂੰ ਘਰੇ, ਸਾਡੇ ਵੱਲੋਂ ਤਾਂ ਉਹ ਵੀ ਫੜਾ ਜਾਓ, ਅਸੀਂ ਆਪ ਕਢਾਈ ਕਰਕੇ ਦੇ ਦਾਂਗੇ ਤੁਹਾਨੂੰ।
ਹਾਂਜੀ। ਅੱਛਾ ਬਈ। ਤੇ ਬਈ ਲੋਈ ਤੁਸੀਂ ਆਪ ਵੀ ਲੈ ਕੇ ਦੇ ਦਿੰਦੇ ਹੋ ਬਈ ਫਿਰ?
ਨਰੋਲ ਆਪਾਂ ਗਾਹਕ ਦੀ ਇੱਛਾ ਤੇ ਰੱਖਿਆ, ਆਪਾਂ ਕਦੇ ਨਹੀਂ ਸੋਚਿਆ ਵੀ ਗਾਹਕ ਆ ਜਿਹੜਾ ਲੋਈ ਆ ਸਾਡੇ ਤੋਂ ਖਰੀਦੇ, ਚਾਹੇ ਘਰੇ ਯੂਜ਼ ਹੋਈ ਲੋਈ ਵੀ ਲੈ ਆਉਣ।
ਹਾਂਜੀ। ਅੱਛਾ ਜੀ, ਚਾਹੇ ਗਾਹਕ ਦੀ ਹੋਵੇ ਚਾਹੇ ਤੁਹਾਡੀ ਹੋਵੇ, ਤੁਸੀਂ ਆਪਦਾ ਅੱਠ ਸੌ ਰੁਪਈਆ ਕੱਢ ਕੇ ਉਸ ਹਿਸਾਬ ਨਾਲ ਕਰ ਲੈਂਦੇ ਹੋ।
ਹਾਂਜੀ ਹਾਂਜੀ। ਤੇ ਜੇ ਕਿਸੇ ਦਾ ਮਨ ਸਾਡੇ ਤੇ ਖੜਦਾ ਵੀ ਭਾਈ ਕੱਪੜਾ ਵੀ ਤੁਹਾਡਾ ਤਾਂ ਲੋਈ ਵੀ ਤੁਹਾਡੀ, ਫੇਰ ਬਾਈ ਇਹ ਬਹੁਤ ਵਧੀਆ ਕੱਪੜੇ 'ਚ ਹੈ, ਬੁਰਬਰ ਨਹੀਂ ਆਉਂਦਾ, ਤੇ ਇਹ ਸੋਲਾਂ ਸੌ ਰੁਪਏ ਦੀ ਰੇਂਜ 'ਚ ਹੈ।
ਹਾਂਜੀ। ਹਾਂਜੀ। ਅੱਛਾ ਜੀ। ਇਹ ਸੋਲਾਂ ਸੌ ਦੀ ਰੇਂਜ ਆਪਾਂ ਕਹਿੰਦੇ ਵੀ ਮਹਿੰਗੇ ਵਾਲਾ ਪ੍ਰੋਡਕਟ ਇਹੀ ਆ ਕਿ ਬਈ ਸੋਲਾਂ ਸੌ ਵਾਲਾ ਫਿਰ ਆਪਣੇ ਲਵੇ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਈ। ਤੇ ਬਈ ਆਪਾਂ ਇਹਦੀ ਆ ਜੀ, ਆਪਾਂ ਚੜ੍ਹਦਾ ਲਹਿੰਦਾ ਪੰਜਾਬ ਆ ਗਿਆ।
ਹਾਂਜੀ ਬਾਈ।
ਤੇ ਬਈ ਮੜਾ ਜਿਹਾ ਇਹ ਆਪਾਂ ਇੱਕ ਪਾਸੇ ਆ ਜਾਂਦੇ ਹਾਂ, ਗਾਹਕ ਇੱਧਰ ਕਰ ਕਰ ਲਓ ਬਾਈ ਹੈਂਡਲ। ਤੇ ਬਈ ਇਹਦੇ ਬਾਰੇ ਦੱਸੋ ਵੀ ਜਿਹੜਾ ਹੁਣ ਵਾਲਾ ਪੰਜਾਬ ਆ ਆਪਣਾ, ਉਹ ਕਿਹੜਾ ਆ ਗਿਆ?
ਹਾਂਜੀ ਹਾਂਜੀ ਬਾਈ। ਵੈਸੇ ਤਾਂ ਹੁਣ ਪੰਜਾਬ ਤਾਂ ਆਪਾਂ ਇਹੀ ਕਹਿ ਸਕਦੇ ਹਾਂ, ਪੰਜਾਬ ਦਾ ਦੋਵੇਂ ਪਾਸੇ ਹੀ ਵੱਸਦਾ, ਸਾਰੇ ਹੀ ਪੰਜਾਬ ਹੈ ਬਾਈ।
ਅ- ਇਹ ਸਾਰਾ ਹੀ ਪੰਜਾਬ ਆ ਬਈ?
ਇਹ ਪਾਕਿਸਤਾਨ ਚ ਹਿੱਸਾ ਆ ਗਿਆ ਜਿਹੜਾ, ਇਹ ਜਿਹੜਾ ਪੰਜਾਬ ਜਿੱਥੇ ਆਪਾਂ ਮੌਕੇ ਤੇ ਬੈਠੇ ਆ ਇਹਦੇ ਚ।
ਅੱਛਾ ਬਈ। ਹਾਂਜੀ। ਅੱਛਾ ਜੀ, ਜਿਹੜਾ ਆਪਾਂ ਕਹਿੰਦੇ ਵੀ ਆ ਚਮਕ ਰਿਹਾ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ।
ਤੇ ਇਹ ਆਪਣਾ ਹਿਮਾਚਲ ਹੈ ਬਾਈ ਜੀ, ਇਹ ਹਰਿਆਣੇ ਵਾਲਾ ਏਰੀਆ ਗਾ।
ਅੱਛਾ ਬਾਈ।
ਹਾਂਜੀ ਹਾਂਜੀ।
ਤੇ
ਇਹਦੀਆਂ ਹੱਦਾਂ ਇੱਧਰ ਦਿੱਲੀ ਗੁੜਗਾਉਂ ਵਾਲੇ ਪਾਸਿਓਂ ਸ਼ੁਰੂ ਹੋ ਕੇ, ਠੀਕ ਹੈ, ਇੱਧਰ ਬਈ ਹਿਮਾਚਲ ਵਾਲੇ ਪਾਸੇ ਤਿੱਬਤ ਨਾਲ ਜਾ ਕੇ ਲੱਗਦੀਆਂ ਸੀਗੀਆਂ, ਇਧਰਲੇ ਪਾਸੇ ਬਈ ਬਲੋਚਿਸਤਾਨ ਤੱਕ ਤੇ ਇੱਧਰ ਜੰਮੂ ਤੱਕ ਇਹਦੀਆਂ ਹੱਦਾਂ ਲੱਗਦੀਆਂ ਸੀ ਪੁਰਾਣੇ ਪੰਜਾਬ ਦੀਆਂ।
ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਬਾਈ। ਅੱਛਾ ਬਾਈ, ਠੀਕ ਹੈ ਬਾਈ।
ਪੰਜਾਬ ਅੱਜ ਵੀ ਉਵੇਂ ਹੀ ਵੱਸਦਾ, ਉਵੇਂ ਹੀ ਪੰਜਾਬੀਅਤ ਵੱਸਦੀ ਹੈ, ਉਧਰਲੇ ਪਾਸੇ ਹੀ ਵੱਸਦੀ ਹੈ, ਇੱਧਰ ਵੀ ਵੱਸਦੀ ਹੈ।
ਹਾਂਜੀ।
ਪਰ ਬਸ ਜਿਵੇਂ ਉੱਪਰ ਲਿਖਿਆ ਹੋਇਆ ਵੀ divided by politics, united by spirits, ਵੀ ਇਹ ਜਿਹੜੀ ਲੋਕਾਂ ਦੀ ਭਾਵਨਾ ਤੇ ਲੋਕਾਂ ਦਾ ਪਿਆਰ ਹੈ ਅੱਜ ਵੀ ਉਸੇ ਤਰ੍ਹਾਂ ਹੀ ਹੈ।
ਠੀਕ ਹੈ ਬਾਈ।
ਪਰ ਠੀਕ ਹੈ, ਸਿਆਸਤਾਂ ਦੇ ਕਾਰਨਾਂ ਕਰਕੇ ਜਿਹੜੀਆਂ ਆਪਣੇ ਪੰਜਾਬ ਦੀ ਹਿੱਕ ਦੇ ਉੱਤੇ ਲਕੀਰਾਂ ਜ਼ਰੂਰ ਖਿੱਚੀਆਂ, ਪਰ ਦਿਲਾਂ 'ਚ ਨਹੀਂ ਖਿੱਚ ਸਕਦੇ।
ਠੀਕ ਹੈ ਵੀ। ਠੀਕ ਹੈ ਬਾਈ। ਅੱਛਾ ਬਾਈ।
ਹਾਂਜੀ ਬਾਈ।
ਤੇ ਬਾਈ ਇਹਦੇ ਵਿੱਚ ਜੇ ਆਪਾਂ ਨਹਿਰਾਂ ਦੀ ਗੱਲ ਕਰੀਏ, ਜਿਹੜੀ ਆਪਾਂ ਕਹਿ ਲਈਏ ਪੰਜ ਦਰਿਆ ਨੇ, ਉਹ ਬਾਈ ਕਿੱਥੋਂ ਦੀ ਲੰਘਦੇ ਨੇਗੇ ਉਹ?
ਹਾਂਜੀ, ਇਹਦੇ ਵਿੱਚ ਬਾਈ ਜਿਹੜੇ ਜਦੋਂ ਸੰਤਾਲੀ ਵਾਲੀ ਵੰਡ ਹੋਈ ਹੈ, ਆਪਾਂ ਵੈਸੇ ਤਾਂ ਜਿਹੜਾ ਅਗਲਾ ਪੀਸ ਤਿਆਰ ਕਰਨਾ ਹੈ ਇਹ ਤੋਂ ਕਾਫੀ ਦੋ ਤਿੰਨ ਗੁਣਾ ਵੱਡੇ ਸਾਈਜ਼ ਦੇ ਵਿੱਚ ਹੈ।
ਹਾਂਜੀ। ਹਾਂਜੀ।
ਤੁਹਾਨੂੰ ਮੈਂ ਫੋਨ ਦੇ ਉੱਤੇ ਵੀਡੀਓ ਵੀ ਦਿਖਾ ਦੂੰਗਾ।
ਅੱਛਾ ਜੀ। ਠੀਕ ਹੈ ਬਾਈ।
ਉਹਦੇ 'ਚ ਆਪਾਂ ਕੱਲਾ ਕੱਲਾ ਜ਼ਿਲ੍ਹਾ ਮੈਂਸ਼ਨ ਕਰਾਂਗੇ ਤੇ ਨਾਲੇ ਆਪਾਂ ਜਿਹੜੀ ਦਰਿਆਵਾਂ ਦੀ ਵੰਡ ਹੈ ਉਹ ਕਿਵੇਂ ਹੋਈ, ਕਿਹੜੇ ਦਰਿਆ ਉਧਰ ਚਲੇ ਗਏ, ਕਿਹੜੇ ਆਪਣੇ ਇਧਰਲੇ ਪੰਜਾਬ 'ਚ ਵੱਸਦੇ ਆ, ਤੇ ਉਹ ਚੀਜ਼ਾਂ ਆਪਾਂ ਸਾਰੀਆਂ ਦਿਖਾਉਣੀਆਂ ਨੇ।
ਹਾਂਜੀ। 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 ਠੀਕ ਹੈ ਬਾਈ।
ਜਿਵੇਂ ਮਤਲਬ ਸਤਲੁਜ ਹੋ ਗਿਆ, ਠੀਕ ਹੈ, ਮੈਂ ਤੁਹਾਨੂੰ ਵੈਸੇ ਸਮਝਾ ਦਿੰਦਾ, ਇਹਦੇ ਤੇ ਦਰਜ ਤਾਂ ਆਪਾਂ ਨਹੀਂ ਕੀਤਾ ਵੀ ਜਿਹੜਾ ਸਤਲੁਜ ਹੈ ਤਕਰੀਬਨ ਇੱਥੋਂ ਜੇ ਸਟਾਰਟਿੰਗ ਹੁੰਦੀ ਹੈ ਤੇ ਇਹ ਵਹਿੰਦਾ ਤੁਰਿਆ ਜਾਂਦਾ ਬਾਈ।
ਹਾਂਜੀ। ਹਾਂਜੀ। ਅੱਛਾ ਬਾਈ, ਇੱਥੇ ਤੱਕ ਵਗ ਜਾਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਬਿਆਸ ਬਾਈ ਇੱਥੋਂ ਜੇ ਸ਼ੁਰੂ ਹੁੰਦਾ, ਬਿਆਸ ਵੀ ਜਾ ਕੇ ਆਪਾਂ ਜਿਵੇਂ ਆਪਾਂ ਦੇਖਦੇ ਇੱਥੇ ਹਰੀਕੇ ਪੱਤਣ ਜਾ ਕੇ ਮੇਲ ਹੋ ਜਾਂਦਾ ਸਤਲੁਜ 'ਚ ਜਾ ਕੇ।
ਹਾਂਜੀ। ਹਾਂ ਬਾਈ। ਹਾਂਜੀ, ਉੱਥੇ ਜੁੜਦੇ ਆ।
ਤੇ ਬਾਈ ਚਨਾਬ ਹੈ ਜਿਹੜਾ, ਚਨਾਬ ਤੇ ਜਿਹਲਮ ਹੈ ਜਿਹੜੇ, ਉਹ ਪਾਕਿਸਤਾਨ ਨੂੰ ਚਲੇ ਗਏ ਇਧਰਲੇ ਪਾਸੇ, ਤੇ ਜਿਹੜਾ ਰਾਵੀ ਹੈ, ਰਾਵੀ ਅੱਧਾ ਕਿੱਥੇ ਹੱਦ ਤੇ ਵਹਿੰਦਾ ਬਾਈ ਤੇ ਜਾ ਕੇ ਮਤਲਬ ਉਹ ਤੋਂ ਬਾਅਦ ਪਾਕਿਸਤਾਨ 'ਚ ਐਂਟਰ ਹੋ ਜਾਂਦਾ।
ਠੀਕ ਆ ਬਾਈ। ਅੱਛਾ ਜੀ। ਉਹ ਪਾਕਿਸਤਾਨ 'ਚ ਵਗ ਜਾਂਦਾ। ਠੀਕ ਹੈ ਜੀ।
ਹਾਂਜੀ ਬਾਈ, ਢਾਈ ਕੁ ਦਰਿਆ ਯਾਨੀ ਕਿ ਕਿਹਾ ਜਾਂਦਾ ਵੀ ਉਧਰਲੇ ਪੰਜਾਬ 'ਚ ਵਗੇ, ਢਾਈ ਕਿੱਧਰ ਰਹਿ ਗਏ ਬਾਈ।
ਵੀ ਉੱਧਰ ਨੇ ਢਾਈ ਕੁ ਪੰਜਾਬ 'ਚ ਆਏ। ਠੀਕ ਆ ਬਾਈ।
ਹਾਂਜੀ ਬਾਈ।
ਠੀਕ ਹੈ ਬਾਈ।
ਤੇ ਇਹ ਚੀਜ਼ਾਂ ਆਪਾਂ ਤੁਹਾਨੂੰ ਦੱਸਣ ਦੀ ਜਾਂ ਸਮਝਾਉਣ ਦੀ ਲੋੜ ਨਹੀਂ ਪੈਣੀ।
ਹਾਂਜੀ।
ਜਿਹੜੀ ਆਪਾਂ ਦਸ ਕੁ ਦਿਨਾਂ ਤੱਕ ਜਿਹੜੀ ਅਗਲੀ ਆਈਟਮ ਤਿਆਰ ਕਰਨੀ ਹੈ ਉਹਦੇ 'ਚ ਤੁਹਾਨੂੰ ਦੇਖ ਕੇ ਆਟੋਮੈਟਿਕਲੀ ਸਮਝ ਆ ਜਾਇਆ ਕਰੂ,
ਜੀ। ਅੱਛਾ ਬਾਈ, ਵੀ ਉਹਦੇ ਵਿੱਚ ਜਿਵੇਂ ਹੁਣ ਤੁਸੀਂ ਆਪਾਂ ਕਹਿ ਲਈਏ ਵੀ ਡਿਸਕ੍ਰਾਈਬ ਕੀਤਾ, ਉਹ ਡਿਸਕ੍ਰਾਈਬ ਕਰਨ ਦੀ ਲੋੜ ਨਹੀਂ ਹੈਗੀ।
ਬੋਲ ਕੇ ਦੱਸਣ ਦੀ ਲੋੜ ਨਹੀਂ ਪੈਣੀ। ਹਾਂਜੀ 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 ਬਾਈ।
ਠੀਕ ਹੈ ਬਾਈ। ਨਹੀਂ ਠੀਕ ਹੈ ਬਾਈ, ਬਹੁਤ ਇਹ ਬਾਈ ਫਿਰ ਕਿਵੇਂ ਤਰੀਕਾ ਤੁਹਾਡੇ ਦਿਮਾਗ 'ਚ ਆਇਆ ਵੀ ਯਾਰ ਚੜ੍ਹਦਾ ਤੇ ਲਹਿੰਦਾ ਪੰਜਾਬ ਆਪਾਂ ਇਕੱਠਾ ਕਰ ਦਈਏ?
ਬਾਈ ਅਸਲ ਦੇ ਵਿੱਚ ਪਤਾ ਕੀ ਹੈ ਵੀ ਕਿਤਾਬਾਂ ਪੜ੍ਹਨ ਦਾ ਜਿਹੜਾ ਰੁਝਾਨ ਆਪਣੇ ਸਮਾਜ ਚੋਂ ਖਤਮ ਹੋ ਚੁੱਕਿਆ ਹੈ, ਤੇ ਮਤਲਬ ਚੀਜ਼ ਦੇਖ ਕੇ ਤਾਂ ਕੋਈ ਬੱਚਾ ਪੰਜ ਸਾਲ ਦਾ ਵੀ ਸਮਝ ਲੈਂਦਾ, ਦਸ ਸਾਲ ਦਾ ਵੀ ਸਮਝ ਲੈਂਦਾ, ਤੇ ਉਹੀ ਟੌਪਿਕ ਜੇ ਆਪਾਂ ਉਹਨੂੰ ਕਹੀਏ ਵੀ ਇੱਕ ਬੁੱਕ ਲੈ ਕੇ ਤੂੰ ਪੜ੍ਹ ਲਹਿੰਦੇ ਤੇ ਚੜ੍ਹਦੇ ਪੰਜਾਬ ਤੇ, ਹਨਾ, ਤਾਂ ਸਾਹਿਤ ਨਾਲੋਂ ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਆਪਾਂ ਦੂਰੀ ਬਣਾ ਚੁੱਕੇ ਆ, ਹਨਾ, ਤਾਂ ਇਹ ਚੀਜ਼ਾਂ ਦੇਖ ਕੇ ਇੱਕ ਦਸ ਸਾਲ ਦੇ ਬੱਚੇ ਨੂੰ ਵੀ ਸਮਝ ਆ ਜਾਂਦਾ।
ਹਾਂਜੀ। ਸਮਝ ਲੈਂਦਾ ਜੀ। ਹਾਂਜੀ। ਹਾਂਜੀ। ਹਾਂਜੀ।
ਜਿਵੇਂ ਹੁਣ ਆਪਾਂ ਆਹ ਨੂਮੈਰੀਕਲ ਯੂਜ਼ ਕੀਤੇ ਆ, ਠੀਕ ਹੈ।
ਹਾਂਜੀ।
ਮੈਂ ਗਰੰਟੀ ਕਰਦਾ ਵੀ ਜਿਹੜੇ ਘਰ ਦੇ ਵਿੱਚ ਇਹ ਕਲੌਕ ਜਾਊਗਾ ਤਾਂ ਇੱਕ ਅਨਪੜ੍ਹ ਬੰਦੇ ਨੂੰ ਵੀ ਮਹੀਨੇ ਤੋਂ ਪਹਿਲਾਂ ਪਹਿਲਾਂ ਇਹਨਾਂ ਦੀ ਪਛਾਣ ਆ ਜਾਊਗੀ।
ਹਾਂਜੀ।
ਤੇ ਅੱਜ ਕੱਲ੍ਹ ਬੰਦਾ ਕੋਈ ਗ੍ਰੈਜੂਏਟ ਹੈ, ਪੋਸਟ ਗ੍ਰੈਜੂਏਟ ਹੈ, ਉਹਨਾਂ ਨੂੰ ਵੀ ਇਹਨਾਂ ਦੀ ਪਛਾਣ ਹੈ ਨਹੀਂ।
ਗੁਰਮੁਖੀ ਲਿਪੀ ਆ ਆਉਂਦੀ ਨਹੀਂ ਹੈਗੀ ਕਿਸੇ ਨੂੰ ਗੁਰਮੁਖੀ ਦਾ।
ਹਾਂਜੀ ਹਾਂ, ਇਸ ਕਰਕੇ ਆਪਾਂ ਕੋਸ਼ਿਸ਼ ਕਰਦੇ ਆ ਵੀ ਦੇਖੋ ਕਮਾਈ ਦਾ ਸਾਧਨ ਤਾਂ ਹੈਗੀ ਹੈਗਾ, ਨਾਲ ਆਪਾਂ ਨੂੰ ਇਹ ਆ ਵੀ ਕੋਈ ਨਾ ਕੋਈ ਚੰਗਾ ਸੁਨੇਹਾ ਜਿਹੜਾ ਉਹ ਵੀ ਆਪਾਂ ਸਮਾਜ ਨੂੰ ਜ਼ਰੂਰ ਦੇ ਕੇ।
ਹਾਂਜੀ। ਹਾਂਜੀ। ਜੀ। ਹਾਂਜੀ। ਇਹ ਆਪਾਂ ਕਹਿ ਲਈਏ ਬਈ ਇਹ ਜਿਹੜੀ ਗੁਰਮੁਖੀ ਭਾਸ਼ਾ 'ਚ ਲਿਖੀ ਹੋਈ ਆ, ਆਪਾਂ ਕਹਿ ਲਈਏ ਗਣਿਤ ਕਹਿ ਦਈਏ ਆਪਾਂ, ਗੁਰਮੁਖੀ ਭਾਸ਼ਾ ਦੀ ਗਣਿਤ, ਇਹ ਉਹੀ ਬੰਦਾ ਸਮਝ ਸਕਦਾ ਜਿਹੜਾ ਬਈ ਨਿਤਨੇਮ ਕਰਦਾ ਜਾਂ ਪਾਠ ਦੇ ਨਾਲ ਜੁੜਿਆ ਹੋਇਆ, ਕਿਉਂਕਿ ਉਹਦੇ ਵਿੱਚ ਵੀ ਇਹੀ ਜਿਹਾ ਹੁੰਦੀ ਆ ਬਈ ਤੇ ਇੱਥੇ ਵੀ ਹੋਈ।
ਹਾਂਜੀ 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 ਹਾਂਜੀ।
ਜਿਹੜਾ ਬੰਦਾ ਨਹੀਂ ਪਾਠ ਕਰਦਾ ਹੈਗਾ ਉਹਨੂੰ ਬਈ ਇਹ ਚੀਜ਼ ਸਮਝਣੀ ਔਖੀ ਹੋਊਗੀ ਤੇ ਇਹ ਤਰੀਕੇ ਨਾਲ ਬਹੁਤ ਸੌਖਾ ਹੋ ਜੂ।
ਤੇ ਪਰ ਉਸੇ ਇਸੇ ਕਰਕੇ ਬਾਈ ਹੁਣ ਆਪਾਂ ਇੱਕ ਦੋ ਤਿੰਨ ਚਾਰ ਵੀ ਯੂਜ਼ ਕਰ ਸਕਦੇ ਸੀ, ਇਸੇ ਕਰਕੇ ਆਪਾਂ ਇਹਨੂੰ ਨਿਵੇਕਲਾ ਕੀਤਾ ਥੋੜਾ ਜਿਹਾ ਵੀ ਬੰਦੇ ਨੂੰ ਇਹਨਾਂ ਅੱਖਰਾਂ ਦਾ ਗਿਆਨ ਹੋ ਜਾਏ।
ਹਾਂਜੀ। ਅੱਛਾ ਬਾਈ ਜੀ।
ਹਾਂਜੀ ਬਾਈ।
ਠੀਕ ਹੈ ਬਾਈ ਜੀ। ਤੇ ਬਾਈ ਸੁਨੇਹਾ ਫਿਰ ਕੀ ਇੱਥੇ ਵੀ ਜਿਵੇਂ ਹੁਣ ਤੁਸੀਂ ਆਏ ਹੋਏ ਹੋ, ਕੀ ਉਰੇ ਦਾ ਮਾਹੌਲ ਰਹਿੰਦਾ ਜਾਂ ਕੀ ਤੁਹਾਡੇ ਦਿਮਾਗ ਦੇ ਵਿੱਚ ਕੋਈ ਗੱਲ ਹੋਵੇ, ਤੁਸੀਂ ਸੋਸ਼ਲ ਮੀਡੀਆ ਰਾਹੀਂ ਆਪਾਂ ਕਹਿ ਲਈਏ ਵੀ ਲੋਕਾਂ ਨੂੰ ਸੁਨੇਹਾ ਦੇਣਾ ਕੀ ਚਾਹੁੰਦੇ ਹੋ ਬਾਈ ਤੁਸੀਂ?
ਬਾਈ ਸੁਨੇਹਾ ਤਾਂ ਵੈਸੇ ਮੈਂ ਤਾਂ ਆਪਦੇ ਆਪ ਨੂੰ ਇੰਨਾ ਸਿਆਣਾ ਨਹੀਂ ਸਮਝਦਾ ਵੀ ਮੈਂ ਕਿਸੇ ਨੂੰ ਸੁਨੇਹਾ ਦੇ ਸਕਾਂ, ਪਰ ਫਿਰ ਵੀ ਮੈਂ ਤਾਂ ਇਹੀ ਗੱਲ ਕਹਿਣਾ ਵੀ ਜਿਹੜਾ ਪੰਜਾਬ ਦਾ ਕਲਚਰ ਹੈ, ਪੰਜਾਬ ਦਾ ਸੱਭਿਆਚਾਰ ਹੈ, ਠੀਕ ਹੈ, ਤੇ ਆਪਣੇ ਪਿੰਡਾਂ ਦੀ ਜ਼ਿੰਦਗੀ ਹੈ, ਠੀਕ ਹੈ, ਆਪਦੀਆਂ ਨਿਆਵਾਂ ਨਾਲ ਬਈ ਜੁੜੇ ਰਹੋ, ਜੰਮ ਜੰਮ ਕੇ ਤਰੱਕੀਆਂ ਕਰੋ, ਵਿਦੇਸ਼ਾਂ 'ਚ ਜਾਓ, ਚੰਗੀਆਂ ਪੜ੍ਹਾਈਆਂ ਕਰੋ, ਚੰਗੀਆਂ ਕਾਲਜਾਂ ਯੂਨੀਵਰਸਿਟੀਆਂ 'ਚ ਪੜ੍ਹੋ, ਪਰ ਆਪਦੀ ਨਿਆਉ ਨਾਲ ਜੁੜ ਕੇ ਜ਼ਰੂਰ ਰਹੋ।
ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਜੀ।
ਬੋਹੜ ਦਾ ਦਰਖਤ ਐਡਾ ਵੱਡਾ ਹੁੰਦਾ ਹੈ, ਬੋਹੜ ਦੇ ਦਰਖਤ ਦੀ ਜੇ ਨਿਉ ਹੁੰਦੀ ਹੈ, ਜਿਹੜੀ ਜੜ ਹੁੰਦੀ ਹੈ, ਜੇ ਜੜ ਖਤਮ ਹੋ ਜੇ ਤਾਂ ਬਈ ਬੋਹੜ ਵੀ ਸੁੱਕ ਜਾਂਦਾ, ਠੀਕ ਹੈ।
ਸਹੀ ਹੈ ਬਾਈ।
ਇਸ ਕਰਕੇ ਜਿਹੜੀ ਆਪਣੀ ਪੰਜਾਬ ਦੇ ਪੰਜਾਬੀਅਤ ਹੈ, ਉਹ ਆਪਣੀਆਂ ਜਿਹੜੇ ਬੱਚੇ ਹੈਗੇ, ਖਾਸ ਕਰ ਜਿਹੜੀ ਨਵੀਂ ਪੀੜ੍ਹੀ ਹੈ, ਦੋ ਹਜ਼ਾਰ ਤੋਂ ਬਾਅਦ ਜਨਮ ਲਿਆ ਜਿਹੜੀ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਨਾਲ ਜ਼ਰੂਰ ਜੋੜ ਕੇ ਰੱਖੋ, ਠੀਕ ਹੈ।
ਹਾਂਜੀ। ਠੀਕ ਹੈ ਜੀ।
ਆਪਦੇ ਪਿੰਡਾਂ ਵਾਲੀ ਵਿਰਾਸਤ, ਜਿਹੜੀ ਖੁੰਡਾਂ ਵਾਲੀ ਵਿਰਾਸਤ ਹੈ, ਸੱਥਾਂ ਵਾਲੀ ਵਿਰਾਸਤ ਹੈ, ਖੇਤੀਬਾੜੀਆਂ ਨੇ, ਠੀਕ ਹੈ, ਚਾਚੇ ਤਾਏ ਨੇ, ਮੋਹ ਪਿਆਰ ਨੇ, ਉਹਨਾਂ ਚੀਜ਼ਾਂ ਨਾਲ ਬੱਚਿਆਂ ਨੂੰ ਜ਼ਰੂਰ ਜੋੜ ਕੇ ਰੱਖੋ। ਇਹਨਾਂ ਤੋਂ ਆਪਾਂ ਦੂਰ ਹੁੰਦੇ ਜਾ ਰਹੇ ਹਾਂ।
ਠੀਕ ਹੈ ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ।